نکلے نا، جٹ کہندے، "او سن او بھائی جلاہ، ٹھنڈی ٹھار، تینوں پچھدا ਜੱਟ ਗਮਾਰ، ਜੇ ਕਹੇਂ ਤਾਂ ਮੀਆਂ ਨੂੰ ਗੋਤੇ ਲਵਾ ਲਾਂ ਦੋ ਤੇ ਚਾਰ।" ਮਾਰੇ ਸਲੰਗ ਪਾਣੀ 'ਚ ਮਾਰੇ, ਮਾਰੇ ਸਲੰਗ ਪਾਣੀ 'ਚ ਮਾਰੇ। ਭਾਈ ਜਲਾਹਾ ਤਾਂ ਠਰ ਗਿਆ। ਜੱਟ ਉੱਥੇ ਸਿੱਟ ਕੇ ਪੱਤਣ ਤੇ ਤੁਰਿਆ ਆਇਆ। ਤੜਕੇ ਉਹ ਲੱਗੀ ਜਲਾਹੇ ਨੂੰ ਧੁੱਪ, ਜਲਾਹੇ ਨੇ ਇਕੱਠ ਕਰ ਲਿਆ। ਕਹਿੰਦਾ ਵੀ ਮੈਂ ਇਹਨੇ ਕੁੱਟਿਆ। ਕਹਿੰਦੇ ਵੀ ਤੂੰ ਇਹਨੇ ਕਾਸ ਤੋਂ ਕੁੱਟਿਆ? ਕਿਉਂ ਵੀ ਅੱਗੇ ਲੰਬਰਦਾਰ ਹੁੰਦੇ, ਵੀ ਤੈਂ ਇਹ ਕਿਉਂ ਕੁੱਟਿਆ? ਕਹਿੰਦਾ ਵੀ ਇਹਨੂੰ ਪੁੱਛੋ ਵੀ ਕਾਸ ਤੋਂ ਕੁੱਟਿਆ। ਮੇਰਾ ਸਿਰ ਭੰਮਿਆ ਤੀ। ਕਹਿੰਦਾ ਵੀ ਮੈਂ ਗੰਨੇ ਪੱਟਦਾ ਹੁੰਦਾ, ਪੱਟਦਾ ਹੁੰਦਾ ਖੇਤ ਨੂੰ ਪੁੱਛ ਕੇ। ਅਖੇ ਤੂੰ ਕੀ ਕਹਿੰਦਾ ਹੁੰਦਾ? ਅਖੇ ਮੈਂ ਕਹਿੰਦਾ ਕਿ ਸੁਣ ਓ ਭਾਈ ਖੇਤਾ, ਤੈਨੂੰ ਪੁੱਛਦਾ ਮੀਆਂ ਨੇਤਾ, ਕਹੇਂ ਗੰਨੇ ਪੱਟ ਲਾਂ ਦੋ ਤੇ ਚਾਰ। ਕਹਿੰਦਾ ਉਹ ਮੈਨੂੰ ਕਹਿੰਦਾ 20 ਪੱਟ ਲੈ। ਕਹਿੰਦਾ ਮੈਂ ਜਿਹੜੇ ਲੋੜ ਸੀ ਪੱਟ ਲਿਆਉਂਦਾ। ਉਹ ਕਹਿੰਦਾ ਭਾਈ ਮੈਂ ਇਹਨੂੰ ਗੋਤੇ ਲਵਾਏ ਨੇ, ਕੁੱਟਿਆ ਨਹੀਂ। ਕਹਿੰਦਾ ਤੈਂ ਫਿਰ ਕਿਵੇਂ ਲਵਾਏ? ਕਹਿੰਦਾ ਮੈਂ ਪੁੱਛਿਆ ਇਹਨੂੰ ਢਾਬ ਤੇ ਵੀ ਸੁਣ ਓ ਭਾਈ ਜਲਾਹ, ਠੰਡੀ ਠਾਰ, ਤੈਨੂੰ ਪੁੱਛਦਾ ਜੱਟ ਗਮਾਰ, ਕਹੇਂ ਤਾਂ ਮੀਆਂ ਨੂੰ ਗੋਤੇ ਲਵਾ ਲਾਂ ਦੋ ਤੇ ਚਾਰ। ਕਹਿੰਦਾ ਭਾਈ ਮੈਂ ਇਹਨੂੰ ਰਾਤ ਨੂੰ ਗੋਤੇ ਲਵਾਏ ਨੇ। ਕਹਿੰਦਾ ਗੋਤੇ ਲਵਾ ਕੇ ਉਹ ਕਹਿੰਦਾ ਵੀ ਤੂੰ ਇਹਦੇ ਗੰਨੇ ਨਾ ਪੱਟੀਂ। ਜ਼ਿਮੀਂਦਾਰ ਦਾ ਤੇ ਜਲਾਹੇ ਦਾ ਗਵਾਂਢ ਤੀ।
ਅੱਛਾ ਜੀ।
ਉਹ ਭਾਈ ਜ਼ਿਮੀਂਦਾਰ ਘਰੇ ਆ ਜਾਇਆ ਕਰੇ ਤੜਕੇ ਦੁੱਧ ਰਿੜਕਣ, ਜਲਾਹਾ ਉਹਦੇ ਗੰਨੇ ਪੱਟਣ ਵਗ ਜਾਇਆ ਕਰੇ। ਉਹ ਜਾ ਕੇ ਕਹਿ ਦਿਆ ਕਰੇ, ਕਹਿੰਦਾ, "ਸੁਣ ਓ ਭਾਈ ਖੇਤਾ, ਤੈਨੂੰ ਪੁੱਛਦਾ ਮੀਆਂ ਨੇਤਾ, ਜੇ ਕਹੇਂ ਤਾਂ ਗੰਨੇ ਪੱਟ ਲਾਂ ਦੋ ਤੇ ਚਾਰ।" ਆਪ ਹੀ ਕਹਿ ਦੇ, ਕਹਿੰਦਾ, "ਭਾਵੇਂ 20 ਪੱਟ ਲੈ।"
ਆਪ ਹੀ ਕਹਿ ਦਿਆ ਕਰੇ।
ਹਾਂ, ਪੱਟ ਕੇ ਮੁੜ ਆਵੇ ਜੱਟ। ਕਹਿੰਦਾ, ਉਹ ਰੋਜ਼ ਰਾਖੀ ਰੱਖਦੇ ਆ। ਅੱਗੇ ਲੋਕ ਪੌਂਡੀ ਨੂੰ ਛੱਡਦੇ ਨਾ ਹੁੰਦੇ। ਆਹ ਤੁਹਾਡੇ ਪਿੰਡ ਦੀ ਪੌਂਡੀ ਹੁੰਦੀ, ਸਾਡੇ ਪਿੰਡ ਦੇ ਬਹੁਤ ਪੱਟਣ ਆ ਜਾਂਦੇ। ਅੱਛਾ। ਅੱਗੇ ਰਾਖਿਆਂ ਰੱਖਦੇ। ਉਹ ਕਹਿੰਦਾ, ਇਹ ਤਾਂ ਕੋਈ ਉਦੋਂ ਆਉਂਦਾ ਜਦੋਂ ਆਪਾਂ ਜਾ ਕੇ ਦੁੱਧ ਰਿੜਕਦੇ ਆਂ। ਉਹਨੇ ਤਾਂ ਜਾ ਕੇ ਸਦੇਹਾਂ ਹੀ ਪਾ ਤੀ ਦੁੱਧ 'ਚ ਮਧਾਣੀ, 8 ਕੁ ਵਜੇ। ਚੱਲ ਪਿਆ ਜਲਾਹਾ ਤਾਂ, ਗਵਾਂਢ ਤਾਂ ਹੈਗਾ ਹੀ ਤੀ। ਮਗਰ ਜੱਟ, ਮੂਹਰੇ ਜਲਾਹਾ। ਜਲਾਹਾ ਇੱਖ 'ਚ ਵੜ ਕੇ ਕਹਿੰਦਾ, "ਸੁਣ ਓ ਭਾਈ ਖੇਤਾ, ਤੈਨੂੰ ਪੁੱਛਦਾ ਮੀਆਂ ਨੇਤਾ।" ਕਹਿੰਦਾ, "ਕਹੇਂ ਗੰਨੇ ਪੱਟ ਲਾਂ ਦੋ ਤੇ ਚਾਰ।" ਆਪ ਹੀ ਕਹਿੰਦਾ, "ਭਾਵੇਂ 20 ਪੱਟ ਲੈ।" ਪੰਜ ਚਾਰ ਪੱਟ ਕੇ ਧਰ ਲਏ ਮੋਢੇ ਤੇ। ਜੱਟ ਖੜ੍ਹਾ ਹੀ ਸਲੰਗ ਨਹੀਂ, ਕਹਿੰਦਾ, "ਆ ਜਾ ਬਾਹਰ।"
ਨਿਕਲਿਆ ਬਾਹਰ।
ਢਾਬ ਤੇ ਲਿਆਂਦਾ। ਢਾਬ ਤੇ ਲਿਆ ਕੇ ਮਾਰ ਕੇ ਸਲੰਗ ਪਾਣੀ ਸਿੱਟ ਲਿਆ। ਸਿਆਲ ਦਾ ਮਹੀਨਾ, ਪੋਹ ਮਾਘ ਦੀ ਰਾਤ।
ਠੰਡਾ ਪਾਣੀ।
ਜਲਾਹਾ ਜਦੋਂ ਬਾਹਰ ਨਿਕਲੇ ਨਾ, ਜੱਟ ਕਹਿੰਦੇ, "ਓ ਸੁਣ ਓ ਭਾਈ ਜਲਾਹ, ਠੰਡੀ ਠਾਰ, ਤੈਨੂੰ ਪੁੱਛਦਾ ਜੱਟ ਗਮਾਰ, ਜੇ ਕਹੇਂ ਤਾਂ ਮੀਆਂ ਨੂੰ ਗੋਤੇ ਲਵਾ ਲਾਂ ਦੋ ਤੇ ਚਾਰ।" ਮਾਰੇ ਸਲੰਗ ਪਾਣੀ 'ਚ ਮਾਰੇ, ਮਾਰੇ ਸਲੰਗ ਪਾਣੀ 'ਚ ਮਾਰੇ। ਭਾਈ ਜਲਾਹਾ ਤਾਂ ਠਰ ਗਿਆ। ਜੱਟ ਉੱਥੇ ਸਿੱਟ ਕੇ ਪੱਤਣ ਤੇ ਤੁਰਿਆ ਆਇਆ। ਤੜਕੇ ਉਹ ਲੱਗੀ ਜਲਾਹੇ ਨੂੰ ਧੁੱਪ, ਜਲਾਹੇ ਨੇ ਇਕੱਠ ਕਰ ਲਿਆ। ਕਹਿੰਦਾ ਵੀ ਮੈਂ ਇਹਨੇ ਕੁੱਟਿਆ। ਕਹਿੰਦੇ ਵੀ ਤੂੰ ਇਹਨੇ ਕਾਸ ਤੋਂ ਕੁੱਟਿਆ? ਕਿਉਂ ਵੀ ਅੱਗੇ ਲੰਬਰਦਾਰ ਹੁੰਦੇ, ਵੀ ਤੈਂ ਇਹ ਕਿਉਂ ਕੁੱਟਿਆ? ਕਹਿੰਦਾ ਵੀ ਇਹਨੂੰ ਪੁੱਛੋ ਵੀ ਕਾਸ ਤੋਂ ਕੁੱਟਿਆ। ਮੇਰਾ ਸਿਰ ਭੰਮਿਆ ਤੀ। ਕਹਿੰਦਾ ਵੀ ਮੈਂ ਗੰਨੇ ਪੱਟਦਾ ਹੁੰਦਾ, ਪੱਟਦਾ ਹੁੰਦਾ ਖੇਤ ਨੂੰ ਪੁੱਛ ਕੇ।
ਅਖੇ ਤੂੰ ਕੀ ਕਹਿੰਦਾ ਹੁੰਦਾ? ਅਖੇ ਮੈਂ ਕਹਿੰਦਾ ਕਿ ਸੁਣੋ ਭਾਈ ਖੇਤਾ, ਤੈਨੂੰ ਪੁੱਛਦਾ ਮੀਆਂ ਨੇਤਾ, ਕਹੇ ਗੰਨੇ ਪੱਟ ਲਾਂ ਦੋ ਤੇ ਚਾਰ। ਕਹਿੰਦਾ ਉਹ ਮੈਨੂੰ ਕਹਿੰਦਾ 20 ਪੱਟ ਲੈ। ਕਹਿੰਦਾ ਮੈਂ ਜਿਹੜੇ ਲੋੜ ਸੀ ਪੱਟ ਲਿਆਉਂਦਾ। ਉਹ ਕਹਿੰਦਾ ਭਾਈ ਮੈਂ ਇਹਨੂੰ ਗੋਤੇ ਲਵਾਏ ਨੇ, ਕੁੱਟਿਆ ਨਹੀਂ। ਕਹਿੰਦਾ ਤੈਂ ਫਿਰ ਕਿਵੇਂ ਲਵਾਏ? ਕਹਿੰਦਾ ਮੈਂ ਪੁੱਛਿਆ ਇਹਨੂੰ ਢਾਬ ਤੇ ਵੀ ਸੁਣੋ ਭਾਈ ਜਲਾ, ਠੰਡੀ ਠਾਰ, ਤੈਨੂੰ ਪੁੱਛਦਾ ਜੱਟ ਗਮਾਰ, ਕਹੇ ਤਾਂ ਮੀਆਂ ਨੂੰ ਗੋਤੇ ਲਵਾ ਲਾਂ ਦੋ ਤੇ ਚਾਰ। ਕਹਿੰਦਾ ਭਾਈ ਮੈਂ ਇਹਨੂੰ ਰਾਤ ਨੂੰ ਗੋਤੇ ਲਵਾਏ ਨੇ। ਕਹਿੰਦਾ ਗੋਤੇ ਲਵਾ ਕੇ ਉਹ ਕਹਿੰਦਾ ਵੀ ਤੂੰ ਇਹਦੇ ਗੰਨੇ ਨਾ ਪੱਟੀਂ।